ਜੀ ਸਰ, ਪਿੰਡ ਦੇ ਲੋਕਾਂ ਤੋਂ ਭੈਣ ਜੀ ਨੂੰ ਸਰਪੰਚ ਚੁਣਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ। ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਦੇਖੋ ਜੀ, ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਚੈਨਲ ਵਾਲਿਆਂ ਦਾ ਧੰਨਵਾਦ, ਜਿਹੜੇ ਅੱਜ ਸਾਡੇ ਪਿੰਡ ਵਿੱਚ ਆਏ ਨੇ। ਔਰ ਜਿਹੜਾ ਸਾਨੂੰ, ਮੇਰੀ ਮਿਸਿਸ ਨੂੰ ਪਿੰਡ ਵਾਲਿਆਂ ਨੇ ਸਰਪੰਚ ਦਾ ਮਾਣ ਬਖਸ਼ਿਆ, ਉਹਦੇ ਆਧਾਰ ਤੇ ਅਸੀਂ ਪਿੰਡ ਵਾਲਿਆਂ ਦੀ ਪੂਰੀ 5 ਸਾਲ ਸੇਵਾ ਕਰਾਂਗੇ।
ਸੋ ਵੀਰ ਜੀ, ਪਿਛਲੀ ਪੰਚਾਇਤ ਵੱਲੋਂ ਕਿਹੜੇ ਪੈਂਡਿੰਗ ਕੰਮ ਰਹਿ ਚੁੱਕੇ ਸੀ ਜੋ ਤੁਹਾਡੀ ਅਗਵਾਈ ਦੇ ਵਿੱਚ ਹੁਣ ਪੂਰੇ ਕਰਵਾਏ ਜਾਣੇ?
ਦੇਖੋ ਜੀ, ਪਿਛਲੀ ਪੰਚਾਇਤ ਨੇ ਜੋ ਉਹਨਾਂ ਦੀ ਸੋਚ ਮੁਤਾਬਕ ਉਹਨਾਂ ਨੇ ਕੀਤਾ, ਹੁਣ ਲਗਭਗ ਸਾਰੇ ਕੰਮ ਜਿਹੜੇ ਹੋਣ ਵਾਲੇ ਆ ਪਿੰਡ ਦੇ, ਔਰ ਸਾਡਾ ਟਾਰਗੇਟ ਰਹੇਗਾ ਕਿ ਅਸੀਂ ਐਸੇ 5 ਸਾਲ ਦੇ ਵਿੱਚ ਸਾਰੇ ਕੰਮ ਪੂਰੇ ਕਰਾਂਗੇ।
ਉਹ ਵੀਰ ਜੀ, ਤੁਸੀਂ ਆਮ ਦੇਖਿਆ ਹੈਗਾ, ਜਦੋਂ ਬਾਹਰਲੇ ਪਿੰਡਾਂ 'ਚ ਜਾਈਦਾ, ਫੁੱਲ ਬੂਟੇ ਲੱਗੇ ਹੁੰਦੇ ਆ, ਲਾਈਟਾਂ ਲੱਗੀਆਂ ਹੁੰਦੀਆਂ ਨੇ। ਜਦੋਂ ਪਿੰਡ ਦੇ ਐਂਟਰ ਕਰੀਏ, ਇੱਕ ਸੋਹਣੀ ਪਾਰਕਿੰਗ ਨਜ਼ਰ ਆਉਂਦੀ ਆ, ਡਿਸਪੈਂਸਰੀ ਹੁੰਦੀ, ਲਾਇਬ੍ਰੇਰੀ ਹੁੰਦੀ ਆ, ਸੋ ਓਪਨ ਜਿਮ ਹੁੰਦੀ ਆ, ਝੂਲੇ ਲੱਗੇ ਹੁੰਦੇ ਬੱਚਿਆਂ ਵਾਸਤੇ, ਇੱਕ ਵਧੀਆ ਦਿੱਖ ਨਜ਼ਰ ਆਉਂਦੀ ਆ। ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ 'ਚ ਕੋਈ ਇੱਦਾਂ ਦੀ ਫੈਸਿਲਿਟੀ ਹੈਗੀ?
ਦੇਖੋ ਜੀ, ਸਾਡੀ ਪਹਿਲੀ ਗੱਲ ਤੇ ਇਹ ਹੈ ਕਿ ਨਵੀਂ ਬਣੀ ਪੰਚਾਇਤ ਹੈ, 5-6 ਸਾਲ ਤੋਂ ਅਲੱਗ ਹੋਈ ਹੈ ਔਰ ਇਕੱਠੀ ਪੰਚਾਇਤ ਹੋਣ ਕਰਕੇ ਕਾਫੀ ਨੁਕਸਾਨ ਹੋਇਆ। ਪਿੰਡ ਦੇ ਵਿੱਚ ਕੋਈ ਪੈਸਾ ਨਹੀਂ ਸੀ ਲੱਗਦਾ, ਕੋਈ ਡਿਵੈਲਪਮੈਂਟ ਨਹੀਂ ਹੋਈ। ਹੁਣ ਅੱਗੇ ਤੋਂ ਕੀ ਹੈ ਵੀ ਅਸੀਂ ਕੋਸ਼ਿਸ਼ ਕਰਾਂਗੇ ਪੂਰੀ ਕਿ ਪਿੰਡ ਵਿੱਚ ਜਿਮ, ਪਾਰਕ, ਗਲੀਆਂ, ਨਾਲੀਆਂ ਔਰ ਸ਼ਮਸ਼ਾਨ ਘਾਟ, ਜੰਜ ਘਰ, ਪੂਰਾ ਜਿਹੜਾ ਇਹ ਕੰਮ ਕੰਪਲੀਟ ਕਰਵਾਵਾਂਗੇ।
ਜੀ। ਸੋ ਵੀਰ ਜੀ, ਰਾਸ਼ਨ ਕਾਰਡ ਦੀ ਸਮੱਸਿਆ ਕਾਫੀ ਪਿੰਡਾਂ 'ਚ ਹੁੰਦੀ ਹੈ। ਜਿਹੜੇ ਯੋਗ ਲੋਕ ਹੁੰਦੇ ਆ, ਉਹਨਾਂ ਦੇ ਰਾਸ਼ਨ ਕਾਰਡ ਨਹੀਂ ਬਣੇ ਹੁੰਦੇ, ਗਰੀਬ ਤੀਕਾਂ ਰਾਸ਼ਨ ਨਹੀਂ ਪਹੁੰਚਦਾ। ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ ਦੇ ਵਿੱਚ ਵੀ ਇੱਦਾਂ ਸਮੱਸਿਆ ਹੈਗੀ?
ਨਹੀਂ, ਦੇਖੋ ਜੀ, ਮੈਨੂੰ ਲੱਗਦਾ ਕਿ 10% ਕੁ ਹੈਗੇ ਆ, 90% ਲੋਕਾਂ ਦੇ ਕਾਰਡ ਬਣੇ ਹੋਏ ਆ। ਜਿਹੜੇ ਪਰਿਵਾਰ ਅਲੱਗ ਹੋਏ ਆ ਥੋੜ੍ਹੇ ਸਮੇਂ ਤੋਂ, ਉਹਨਾਂ ਦੇ ਨਵੇਂ ਕਾਰਡ ਜਦੋਂ ਵੀ ਸਰਕਾਰ ਆਨਲਾਈਨ ਕਰਦੀ ਹੈ ਜਾਂ ਪਿੱਛੋਂ ਕੋਈ ਹਦਾਇਤ ਆਉਂਦੀ ਹੈ, ਉਹਨਾਂ ਦੇ ਕਾਰਡ ਵੀ ਬਣਾ ਦਿੱਤੇ ਜਾਣਗੇ।
ਜੀ। ਵੀਰ ਜੀ, ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਨੇ ਮੁਹਿੰਮ ਛੇੜੀ ਹੈ, ਸੋ ਆਪ ਜੀ ਦੇ ਪਿੰਡ ਨੂੰ ਲੈ ਕੇ ਕਿਵੇਂ ਦੇਖਦੇ ਹੋ?
ਦੇਖੋ ਜੀ, ਬਹੁਤ ਵਧੀਆ ਉਪਰਾਲਾ ਉਹਨਾਂ ਦਾ ਔਰ ਇਹ ਹੋਣਾ ਚਾਹੀਦਾ, ਕਿਉਂਕਿ ਅੱਜ ਦੀ ਡੇਟ ਤੱਕ ਦੇਖਿਆ ਜਾਏ ਤੇ ਪਿੰਡ-ਪਿੰਡ ਵਿੱਚ ਘਰ-ਘਰ ਨਸ਼ਾ ਪਹੁੰਚ ਗਿਆ ਔਰ ਸਰਕਾਰ ਨੇ ਜਿਹੜਾ ਇਹ ਉਪਰਾਲਾ ਕੀਤਾ, ਅਸੀਂ ਇਹਨਾਂ ਦਾ ਸਹਿਯੋਗ ਵੀ ਕਰਾਂਗੇ ਔਰ ਇਹਨਾਂ ਦਾ ਧੰਨਵਾਦ ਵੀ ਕਰਾਂਗੇ।
ਸੋ ਆਪ ਜੀ ਦੇ ਪਿੰਡ ਨੂੰ ਲੈ ਕੇ ਅਸੀਂ ਪੁੱਛਿਆ, ਕਿਵੇਂ ਠੀਕ ਹੈ ਤੁਹਾਡਾ ਪਿੰਡ, ਕੋਈ ਇੱਦਾਂ ਦੀ ਕੋਈ ਨਸ਼ੇ ਵਾਲਾ ਕੇਸ?
ਨਹੀਂ ਜੀ, ਦੇਖਿਆ ਜਾਏ ਤੇ ਤੁਸੀਂ ਸਰਵੇ ਵੀ ਕਰ ਸਕਦੇ ਹੋ, ਸਾਡਾ ਪਿੰਡ ਵਿੱਚ ਮੈਨੂੰ ਲੱਗਦਾ ਵੀ ਇੱਕ ਵੀ ਕੇਸ ਨਹੀਂ ਹੈ।
ਉਹ ਵੀਰ ਜੀ, ਮਨਰੇਗਾ ਦੇ ਵਿੱਚ ਜਿਹੜੇ ਯੋਗ ਲੋਕ ਹੁੰਦੇ ਆ, ਉਹਨਾਂ ਨੂੰ ਰੁਜ਼ਗਾਰ ਨਹੀਂ ਦਿੱਤਾ ਜਾਂਦਾ, ਨਜਾਇਜ਼ ਨਾਂ ਪਾਈ ਜਾਂਦੇ ਨੇ। ਤੇ ਤੁਹਾਡੀ ਅਗਵਾਈ ਦੇ ਵਿੱਚ ਕਿਵੇਂ ਉਪਰਾਲਾ ਕੀਤਾ ਜਾਏ?
ਦੇਖੋ ਜੀ, ਕੋਸ਼ਿਸ਼ ਕੀਤੀ ਜਾਏਗੀ ਵੀ ਜਿਹੜਾ ਬੰਦਾ ਕੰਮ ਕਰ ਸਕਦਾ ਔਰ ਜਿਸ ਬੰਦੇ ਨੂੰ ਕੰਮ ਦੀ ਜ਼ਰੂਰਤ ਆ, ਕਾਰਡ ਵੀ ਉਹਦਾ ਹੀ ਬਣਾਇਆ ਜਾਏਗਾ ਔਰ ਕੰਮ ਵੀ ਉਹੀ ਬੰਦਾ ਕਰੇਗਾ।
ਸੋ ਕੱਚੇ ਕੋਠਿਆਂ ਗ੍ਰਾਂਟਾਂ ਪਿੰਡਾਂ 'ਚ ਨਵੇਂ ਫਾਰਮ ਅਪਲਾਈ ਕੀਤੇ ਗਏ। ਆਪ ਜੀ ਦੇ ਪਿੰਡ ਵਿੱਚ ਕਿੰਨੇ ਕੱਚੇ ਕੋਠਿਆਂ ਗ੍ਰਾਂਟ ਆ ਜੀ, ਕਿੰਨੇ ਨਵੇਂ ਫਾਰਮ ਅਪਲਾਈ ਕੀਤੇ?
ਦੇਖੋ ਜੀ, ਇਹ 2 ਮਹੀਨੇ ਤੋਂ ਪਹਿਲਾਂ ਇਹ ਸਰਵੇ ਚੱਲਿਆ ਸੀ ਕੇਂਦਰ ਸਰਕਾਰ ਵੱਲੋਂ, ਔਰ ਇਹਦੇ ਵਿੱਚੋਂ ਮੇਰੇ ਪਿੰਡ ਦੇ ਜਿਹੜੇ 10 ਤੋਂ 15 ਮਕਾਨ ਕੱਚੇ ਸੀ, ਉਹ ਸਾਰੇ ਹੀ ਟੋਟਲੀ ਅਸੀਂ ਆਨਲਾਈਨ ਫਾਰਮ ਜਿਹੜੇ ਸੀ ਉਹ ਅਪਲਾਈ ਕਰ ਦਿੱਤੀ ਗਈ ਹੈ।
ਜੀ, ਕਈ ਵਾਰੀ ਪਿੰਡਾਂ 'ਚ ਝਗੜੇ ਇੰਨੇ ਕੁ ਵੱਧ ਜਾਂਦੇ ਆ, ਲੋਕਾਂ ਨੂੰ ਥਾਣੇ ਕਚਹਿਰੀਆਂ ਧੱਕੇ ਖਾਣੇ ਪੈਂਦੇ ਆ, ਸਮਾਂ ਵੀ ਬਰਬਾਦ ਹੁੰਦਾ, ਪੈਸਾ ਵੀ ਬਰਬਾਦ ਹੁੰਦਾ।
ਜੀ।
ਇੱਕ ਸਰਪੰਚ ਦੀ ਕੀ ਜ਼ਿੰਮੇਵਾਰੀ ਹੁੰਦੀ ਹੈ, ਕਿਵੇਂ ਦੇਖਦੇ ਹੋ?
ਦੇਖੋ ਜੀ, ਸਰਪੰਚ ਦੀ ਜ਼ਿੰਮੇਵਾਰੀ ਇਹ ਹੁੰਦੀ ਹੈ ਵੀ ਅਗਰ ਪਿੰਡ ਦੇ ਵਿੱਚ ਕੋਈ ਝਗੜਾ, ਕੋਈ ਨਾਰਮਲ ਕੋਈ ਗੱਲ ਹੁੰਦੀ ਹੈ ਤਾਂ ਉਹਨੂੰ ਪਿੰਡ ਦੇ ਵਿੱਚ ਬਹਿ ਕੇ ਮੁਕਾਇਆ ਜਾ ਸਕਦਾ ਹੈ, ਠੀਕ ਹੈ ਨੀ? ਅਗਰ ਕੋਈ ਦੂਸਰਾ ਸ਼ਰਾਰਤੀ ਬੰਦਾ ਕੋਈ ਨਾ ਹੋਏ ਤੇ ਕੋਈ ਇੱਦਾਂ ਦਾ ਐਡੇ ਵੱਡਾ ਇਸ਼ੂ ਨਹੀਂ ਹੈ, ਬੰਦਾ ਪਿੰਡ 'ਚ ਹੀ ਕੰਪਰੋਮਾਈਜ਼ ਕਰਵਾ ਸਕਦਾ ਹੈ।
ਕਈ ਵਾਰੀ ਸੈਂਟਰ ਗਵਰਨਮੈਂਟ ਜਾਂ ਪੰਜਾਬ ਸਰਕਾਰ ਤੋਂ ਸੁੱਖ ਸਹੂਲਤਾਂ ਗਰੀਬ ਲੋਕਾਂ ਵਾਸਤੇ ਪਿੰਡਾਂ 'ਚ ਹੁੰਦੀਆਂ, ਪਿੰਡ 'ਚ ਕਿੰਨਾ ਕੁ ਧੜੇਬੰਦੀ, ਗਰੀਬ ਤੇ ਪੁੱਛਦਾ ਨਹੀਂ ਹੁੰਦੀਆਂ। ਸੋ ਤੁਹਾਡੀ ਅਗਵਾਈ ਦੇ ਵਿੱਚ ਕਿਵੇਂ ਦੇਖਿਆ ਜਾਏਗਾ?
ਨਹੀਂ, ਦੇਖੋ ਜੀ, ਅੱਜ ਕੱਲ੍ਹ ਆਨਲਾਈਨ ਕੰਮ ਹੈ ਜੀ। ਜਿਹੜੀ ਵੀ ਕੋਈ ਫੈਸਿਲਿਟੀ ਸਰਕਾਰ ਵੱਲੋਂ ਆਉਂਦੀ ਹੈ, ਉਹ ਸਾਨੂੰ ਮੈਸੇਜ ਦੇ ਪ੍ਰਤੀ ਸਾਨੂੰ ਇਨਫੋਰਮੇਸ਼ਨ ਮਿਲ ਜਾਂਦੀ ਹੈ। ਉਹਦੇ ਆਧਾਰ ਤੇ ਅਸੀਂ ਕੈਂਪ ਲਗਾ ਕੇ ਜਾਂ ਡੋਰ ਟੂ ਡੋਰ ਘਰ 'ਚ ਜਾ ਕੇ ਜਿਹੜਾ ਵੀ ਬੰਦਾ ਉਸ ਫੈਸਿਲਿਟੀ ਦੀ ਜਿਸ ਬੰਦੇ ਨੂੰ ਜ਼ਰੂਰਤ ਆ, ਉਹਨੂੰ ਦਿੱਤੀ ਜਾਂਦੀ ਹੈ।
ਸੋ ਪਿੰਡ ਦੀ ਐਜੂਕੇਸ਼ਨ ਲੈ ਕੇ ਕਿਵੇਂ ਦੇਖਦੇ ਹੋ?
ਦੇਖੋ ਜੀ, ਐਜੂਕੇਸ਼ਨ ਇਹ ਹੈ ਕਿ ਪਿੰਡ ਦੇ ਜਿੰਨੇ ਵੀ ਸਾਡੇ ਬੱਚੇ ਆ, ਇਹ ਬਾਹਰ ਹੀ ਕਾਲਜ ਸਕੂਲ 'ਚ ਜਾਂਦੇ ਆ। ਸਾਡੇ ਪਿੰਡ ਕੋਈ ਲਾਗੇ ਸਾਗੇ ਕੋਈ ਗੌਰਮੈਂਟ ਕਾਲਜ ਤੇ ਹੈ ਨਹੀਂ ਹੈ, ਹੈ ਨਾ? ਕਾਫੀ ਜਾਂ ਤੇ ਨਰੋਟ ਜਾਣਗੇ। ਮੇਰੇ ਹਿਸਾਬ ਨਾਲ ਤੇ ਤਾਰਾਗੜ੍ਹ ਸੈਂਟਰ ਇਹੋ ਜਿਹਾ ਬਣ ਗਿਆ ਕਿ ਲਗਭਗ 60-70 ਪਿੰਡ ਪੈਂਦੇ ਆ ਇੱਥੇ ਕੋਈ ਮੈਡੀਕਲ ਕਾਲਜ ਔਰ ਆਪਣੇ ਦੂਸਰਾ ਜਿਵੇਂ ਆਪਾਂ ਦੇਖਦੇ ਹਾਂ ਸਰਕਾਰੀ ਕਾਲਜ ਜਿਹੜਾ ਹੋਣਾ ਚਾਹੀਦਾ, ਬੀਐਡ ਵਗੈਰਾ, ਆਪਣੇ ਆਈਟੀਆਈ ਦੀ ਵੀ ਸਾਡੇ ਇਲਾਕੇ ਨੂੰ ਜ਼ਰੂਰਤ ਹੈ ਸਰਕਾਰੀ ਦੀ।
ਪਰ ਨੌਜਵਾਨਾਂ ਦਾ ਇਲੈਕਸ਼ਨ ਦੇ ਵਿੱਚ ਅਹਿਮ ਰੋਲ ਦਾ ਹੁੰਦਾ, ਤੁਹਾਡੇ ਪਿੰਡ 'ਚ ਕਾਫੀ ਨੌਜਵਾਨ ਹੋਣਗੇ।
ਹਾਂਜੀ।
ਸੋ ਉਹਨਾਂ ਵਾਸਤੇ ਤੁਹਾਡੀ ਨਵੀਂ ਬਣੀ ਪੰਚਾਇਤ ਵੱਲੋਂ ਕੀ ਪਲੇਟਫਾਰਮ ਹੋਵੇਗਾ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਪਿੰਡ ਵਾਲੇ ਬੱਚੇ ਜਿਹੜੇ ਕ੍ਰਿਕਟ ਖੇਡਦੇ ਆ, ਉਹਨਾਂ ਨੂੰ 10 ਕੁ ਦਿਨ ਪਹਿਲਾਂ ਮੈਂ ਉਹਨਾਂ ਨੂੰ ਟੀ-ਸ਼ਰਟਾਂ ਵਗੈਰਾ ਸਪੋਰਟਸ ਲੈ ਕੇ ਦਿੱਤੀਆਂ, ਕਿਉਂਕਿ ਉਹਨਾਂ ਨੇ ਕੁਝ ਸਮੇਂ ਪਹਿਲਾਂ ਹੀ ਫਾਈਨਲ ਮੈਚ ਜਿੱਤਿਆ ਸੀਗਾ ਫਰਵਾਲ ਪਿੰਡ ਤੋਂ। ਔਰ ਕਾਫੀ ਬੱਚੇ ਆ ਜਿਹੜੇ ਉਹ ਗੇਮ ਦੇ ਵਿੱਚ ਇੰਟਰਸਟ ਰੱਖਦੇ ਆ। ਸਾਡੇ ਕੋਲ ਤਾਂ ਪਲੇ ਗਰਾਊਂਡ ਨਹੀਂ ਆ, ਤੇ ਇਹ ਸਵੇਰੇ ਸਾਦੀਪੁਰ ਪਲੇ ਗਰਾਊਂਡ ਹੈਗੀ ਆ, 5 ਵਜੇ ਉੱਥੇ ਖੇਡਣ ਜਾਂਦੇ ਆ। ਔਰ ਸਰਕਾਰ ਅੱਗੇ ਮੇਰੀ ਇਹ ਵੀ ਮੰਗ ਹੈ ਕਿ ਪਲੇ ਗਰਾਊਂਡ ਹੈ ਜਿਹੜੀ, ਉਹ ਸਾਡੇ ਪਿੰਡ ਨੂੰ ਪ੍ਰੋਵਾਈਡ ਕਰਵਾਈ ਜਾਏ।
ਸੋ ਕਿਹੜਾ ਤੁਸੀਂ ਪਹਿਲ ਦੇ ਆਧਾਰ ਤੇ ਹੁਣ ਪਿੰਡ ਵਿੱਚ ਕੰਮ ਕਰਾਉਣ ਜਾ ਰਹੇ ਹੋ ਜਿਹੜਾ ਪਿੰਡ ਨੂੰ ਸੁੱਖ ਸਹੂਲਤਾਂ ਪ੍ਰਦਾਨ ਕਰੇ?
ਦੇਖੋ ਜੀ, ਸਭ ਤੋਂ ਪਹਿਲਾਂ ਸਾਡੇ ਪਿੰਡ ਦੇ ਗੰਦੇ ਪਾਣੀ ਦੀ ਬਹੁਤ ਸਮੱਸਿਆ ਨੇ।
ਉਹਦਾ ਅਸੀਂ ਸਰਕਾਰ ਅੱਗੇ ਵੀ ਗੁਹਾਰ ਲਾਈ ਹੈ, ਮੰਤਰੀ ਸਾਹਿਬ ਅੱਗੇ ਵੀ ਔਰ ਪ੍ਰਸ਼ਾਸਨ ਅੱਗੇ ਵੀ, ਕਿ ਸਾਡੇ ਪਿੰਡ ਦਾ ਜਿਹੜਾ ਪਾਣੀ ਦਾ ਨਿਕਾਸ ਹੈ, ਉਹ ਪਿੰਡ ਤੋਂ ਦੂਰ ਕੱਢਿਆ ਜਾਏ ਔਰ ਉਸ ਤੋਂ ਬਾਅਦ ਅਸੀਂ ਗਲੀਆਂ ਨਾਲੀਆਂ ਦਾ ਜਿਹੜਾ ਕੰਮ ਲਗਾ ਸਕਦੇ।
ਉਹ ਸਮੱਸਿਆ ਹੈਗੀ ਆ ਸੀਵਰੇਜ ਦੀ?
ਸੀਵਰੇਜ ਦੀ ਸਮੱਸਿਆ ਬਹੁਤ ਹੈ।
ਉਹ ਵੀਰ ਜੀ, ਪਿੰਡ ਦੇ ਲੋਕਾਂ ਦੀ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸਿਰਜਿਆ। ਉਹ ਮੈਸੇਜ ਕੀ ਦੇਣਾ ਚਾਹੋਗੇ ਪਿੰਡ ਵਾਲੇ?
ਦੇਖੋ ਜੀ, ਮੈਸੇਜ ਇਹੋ ਹੀ ਹੈ ਕਿ ਅਗਰ ਉਹਨਾਂ ਨੇ ਸਾਨੂੰ ਸਰਪੰਚ ਚੁਣਿਆ ਤੇ ਸਰਪੰਚ ਸਾਰਾ ਪਿੰਡ ਹੈ ਸਾਡਾ। ਜਿੰਨੇ ਨੌਜਵਾਨਾਂ ਨੇ ਮੇਰਾ ਸਾਥ ਦਿੱਤਾ, ਬਜ਼ੁਰਗਾਂ ਨੇ, ਮਾਤਾ ਭੈਣਾਂ ਨੇ, ਸਾਰੇ ਸਰਪੰਚ ਨੇ ਜੀ। ਉਹਨਾਂ ਨੂੰ ਕੋਈ ਵੀ ਮਤਲਬ ਕੰਮ ਹੈ ਜਾਂ ਮੈਨੂੰ ਫੋਨ ਕਰਦੇ ਆ, ਮੈਂ ਉਹਨਾਂ ਦਾ ਕੰਮ ਆਪ ਹੀ ਘਰੇ ਜਾ ਕੇ ਕਰੀਦਾ ਜੀ, ਠੀਕ ਹੈ ਜੀ, ਕਿਉਂਕਿ ਅਸੀਂ ਨਹੀਂ ਸੋਚਦੇ ਵੀ ਅਸੀਂ ਸਰਪੰਚ ਆ, ਸਾਰਾ ਪਿੰਡ ਹੀ ਸਰਪੰਚ ਹੈ। ਔਰ ਉਹਨਾਂ ਨੇ ਜੋ ਸਾਨੂੰ ਮਾਣ ਬਖਸ਼ਿਆ, ਉਹਦੇ ਲਈ ਅਸੀਂ ਬਹੁਤ ਬਹੁਤ ਧੰਨਵਾਦੀ ਹਾਂ।